ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ ਜੀ। ਨਵੇਂ ਨਵੇਂ ਰੰਗਾਂ ਦੇ ਵਿੱਚ ਕੁੜਤੇ ਪਜਾਮੇ ਦੀ ਵੈਰਾਈਟੀ ਆ ਗਈ ਜੀ। ਗਰਮੀ ਵਾਲਾ ਕੁੜਤਾ ਪਜਾਮਾ ਜੀ, ਸੀਜ਼ਨ ਸ਼ੁਰੂ ਹੁੰਦੇ ਸਾਰ ਗਰਮੀ ਵਾਲਾ ਬਿਲਕੁਲ ਪਿਓਰ ਲੀਜੀ ਵੀ ਜੀ, ਵਧੀਆ ਕੱਪੜਾ ਜੀ, ਪੂਰਾ ਵਧੀਆ ਰੇਸ਼ਮ ਵਰਗਾ ਕੱਪੜਾ ਜੀ, ਪੂਰਾ ਹੰਢਣਸਾਰ। ਰੰਗ ਆ ਗਏ ਬਹੁਤ ਇਹਦੇ ਵਿੱਚ ਜੀ ਤੇ ਕੱਪੜਾ ਦੇਖੋ ਬਿਲਕੁਲ ਪੂਰਾ ਵਧੀਆ ਗਰਮੀ ਵਾਲਾ ਜੀ, ਪਿਓਰ ਲੀਜੀ ਬੀ ਦੇ ਉੱਤੇ ਕੱਪੜਾ ਜੀ, ਰੇਸ਼ਮ ਵਰਗਾ ਕੱਪੜਾ, ਕੁਆਲਿਟੀ। ਸਿਰਫ ਢਾਈ ਸੌ ਰੁਪਏ ਦਾ ਕੁੜਤਾ ਮੈਂ ਕਰਤਾ ਜੀ ਇਹ। ਢਾਈ ਸੌ ਰੁਪਏ ਦੇ ਵਿੱਚ ਕੁੜਤਾ ਪਜਾਮਾ ਪਿਓਰ ਲੀਜੀ ਬੀਜ ਦਾ ਜੀ, ਪੂਰਾ ਹੰਢਣਸਾਰ ਤੇ ਪੂਰਾ ਗਰਮੀ ਵਾਲਾ ਕੱਪੜਾ ਜੀ ਇਹ। ਰੰਗ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਇਹਦੇ ਵਿੱਚ ਆ ਗਈ, ਸੱਠ ਸੱਤਰ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਆਹ ਦੇਖੋ ਜੀ, ਰੰਗ ਸਾਰੇ ਵਧੀਆ ਕੁੜਤੇ ਵਾਲੇ ਜੀ, ਲਾਈਟ ਵੀ ਆ ਗਏ ਤੇ ਡਾਰਕ ਵੀ ਆ ਗਏ, ਜਿਵੇਂ ਸਕਿਨ ਵਗੈਰਾ ਰੰਗ ਹੈਗਾ, ਜਾਮਨੀ ਵਗੈਰਾ, ਸਾਰੇ ਰੰਗ ਆ ਗਏ ਜੀ। ਰੇਟ ਕਰਤਾ ਜੀ ਸਿਰਫ ਢਾਈ ਸੌ ਰੁਪਏ ਦਾ, ਪੰਜ ਮੀਟਰ ਦਾ ਸੂਟ ਢਾਈ ਸੌ ਰੁਪਏ ਦਾ ਕਰਤਾ ਜੀ ਇਹ। ਪੂਰਾ ਵਧੀਆ ਗਰਮੀ ਵਾਲੇ ਨਵੇਂ ਨਵੇਂ ਰੰਗ ਆ ਗਏ ਸਾਰੇ ਜੀ। ਆ ਦੇਖੋ, ਰੰਗ ਦੇਖੀ ਚੱਲੋ, ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਗਰਮੀ ਵਾਲੇ ਕੁੜਤੇ ਪਜਾਮੇ ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ, ਸਿਰਫ ਢਾਈ ਸੌ ਰੁਪਏ ਦੇ ਵਿੱਚ ਕੁੜਤਾ ਪਜਾਮਾ। ਢਾਈ ਸੌ ਦੇ ਵਿੱਚ ਕੁੜਤਾ ਪਜਾਮਾ ਕਰਤਾ ਜੀ। ਢਾਈ ਸੌ ਦਾ ਕੱਪੜਾ ਪਿਓਰ ਲੀਜੀ ਬੀਜੀ ਦਾ ਹੈਗਾ, ਪੂਰਾ ਹੰਢਣਸਾਰ ਕੱਪੜਾ ਜੀ, ਪੂਰਾ ਵਧੀਆ ਗਰਮੀ ਵਾਲਾ ਕੱਪੜਾ ਹੈਗਾ ਇਹ। ਆ ਦੇਖੋ ਜੀ, ਰੰਗ ਆ ਗਏ, ਫੁੱਲ ਰੰਗ ਆ ਗਏ ਇਹਦੇ ਵਿੱਚ। ਗਰਮੀ ਵਾਲੇ ਕੱਪੜੇ 'ਚ ਫੁੱਲ ਰੰਗ ਆ ਗਏ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਫੁੱਲ ਸਟਾਕ ਪਹੁੰਚ ਗਿਆ ਜੀ ਗਰਮੀ ਵਾਲਾ ਕੁੜਤੇ ਪਜਾਮੇ ਦਾ। ਸੂਟਾਂ ਵਾਲਾ ਵੀ ਬਹੁਤ ਆ ਗਿਆ ਜੀ, ਕੁੜਤੇ ਵਾਲੇ ਬਹੁਤ ਆ ਗਿਆ। ਫੁੱਲ ਰੰਗਾਂ ਦੇ ਵਿੱਚ ਆ ਗਿਆ ਜੀ। ਇੱਕ ਰੰਗ ਦੇ ਜੇ ਥਾਨ ਥਾਨ ਲੈ ਜਾਓ, ਕਿਸੇ ਨੇ ਦੁਕਾਨਦਾਰੀ ਵਾਸਤੇ ਇਕੱਠੇ ਲੈ ਕੇ ਨੇ ਤਾਂ ਜਿੰਨੇ ਮਰਜ਼ੀ ਥਾਨ ਜਾ ਸਕਦਾ ਹੈਗਾ। ਸਿਰਫ ਢਾਈ ਸੌ ਦਾ ਕੁੜਤਾ ਵਾ ਜੀ, ਪੰਜ ਮੀਟਰ ਦਾ ਇਹ ਪਿਓਰ ਲੀਜੀ ਵੀ ਹੈ ਜੀ, ਪੂਰਾ ਵਧੀਆ ਕੱਪੜਾ, ਰੇਸ਼ਮ ਵਰਗਾ ਕੱਪੜਾ ਹੈਗਾ, ਗਰਮੀ ਦੇ ਵਿੱਚ ਪਾਉਣ ਵਾਲਾ ਹੈਗਾ, ਬਿਲਕੁਲ ਹੰਢਣ ਵਾਲੀ ਕੁਆਲਿਟੀ ਹੈ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ, ਕੁੜਤੇ ਪਜਾਮੇ ਦਾ ਭਾਰੀ ਸੇਲ ਚੱਲੀ ਜਾਂਦੀ ਹੈ ਜੀ। Bhraava Di Hatti, bus stand road, Maur Mandi.